Punjab ਦੀਆਂ ਖਬਰਾਂ ਪੜ੍ਹਨ ਲੱਗੋ ਤੇ ਰੋਜ਼ ਅਕਾਲੀਆਂ ਨਾਲ ਰਿਲੇਟਡ ਇੱਕ ਖਬਰ ਲੱਗੀ ਹੁੰਦੀ ਹੈ। ਕਿਸੇ ਨੇ ਸ਼ੁਰੂ ਤੋਂ ਲੈ ਕੇ ਅੱਜ ਤੱਕ ਦੇ ਮੰਦੜੇ ਹਾਲ ਛਾਪੇ ਹੁੰਦੇ, ਕਿਸੇ ਨੇ ਕੋਈ ਪ੍ਰੈਜ਼ੈਂਟ ਖਬਰ ਲਾਈ ਹੁੰਦੀ। ਤੇ ਜੇ ਤੁਸੀਂ ਕੈਨੇਡਾ ਦੀਆਂ ਖਬਰਾਂ ਪੜ੍ਹੋ ਤੇ ਉੱਥੇ Trump ਦਾ ਨਾਂ ਰੋਜ਼ ਆਇਆ ਹੁੰਦਾ ਵੀ ਇਹਨਾਂ ਨੇ ਕੈਨੇਡਾ ਨੂੰ ਆਹ ਕਹਿ ਤਾ, ਆਹ ਕਹਿ ਤਾ। ਬਹੁਤਿਆਂ ਨੂੰ ਲੱਗਾ ਵੀ ਮਜ਼ਾਕ ਕਰ ਰਹੇ ਨੇ ਨਸ਼ੇ 'ਚ, ਨਸ਼ਾ ਕੁਰਸੀ ਦਾ, ਕੋਈ ਹੋਰ ਨਾ ਸਮਝ ਲਿਓ।
ਹੂੰ ਹੂੰ ਹੂੰ
ਲੋਕਾਂ ਨੂੰ ਲੱਗਾ ਕਿ ਮਜ਼ਾਕ ਕਰ ਰਹੇ ਨੇ, ਹਟ ਜਾਣਗੇ, ਪਰ ਉਹ ਨਹੀਂ ਹਟਦੇ, ਉਹ ਰੋਜ਼ ਕੋਈ ਨਵਾਂ ਨਵਾਂ ਹੀ ਟੀਕਾ ਲਾਉਂਦੇ ਨੇ। ਹੁਣ ਕਹਿੰਦੇ ਨੇ ਕਿ ਕੈਨੇਡੀਅਨ ਘਬਰਾ ਗਏ ਨੇ।
ਕੈਨੇਡੀਅਨ ਘਬਰਾਏ ਹੋਏ ਨੇ ਥੋੜ੍ਹੇ ਜਿਹੇ, ਥੋੜ੍ਹਾ ਜਿਹਾ ਲਾਈਟਲੀ ਵੀ ਕਈ ਲੈ ਰਹੇ ਨੇ ਤੇ ਥੋੜ੍ਹਾ ਜਿਹਾ ਫਰਕ ਵੀ ਪਿਆ।
ਹੂੰ
ਜ਼ਿਆਦਾ ਕਰਕੇ ਸਾਡੇ ਜਿਹੜੇ ਨੇ ਪੋਲੀਟੀਕਲ ਲੀਡਰ ਜਿਹੜੇ ਨੇ ਉਹ ਉਹਨਾਂ ਨੂੰ ਜਿਹੜੀ ਨਾ ਇੱਕ ਅਚੋਤਾਈ ਜਿਹੀ ਲੱਗੀ ਹੋਈ ਹੈ ਕਿ ਪਤਾ ਨਹੀਂ ਕੀ ਹੋਣਾ, ਪਤਾ ਨਹੀਂ ਕੀ ਹੋਣਾ। ਹੁਣ ਇਹਦੇ ਵਿੱਚ ਇੱਕ ਮੈਂ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਇਹ Trump ਹੋਰਾਂ ਨੇ ਇੰਨੇ ਬਿਆਨ ਦਾਗੇ ਨੇ ਜਿਸ ਦਿਨ ਦੀ ਉਹਨਾਂ ਨੇ ਇਲੈਕਸ਼ਨ ਜਿੱਤੀ ਹੈ, ਤੇ ਹੁਣ ਤੇ ਤਰੀਕ ਹੀ ਵੀਹ ਹੈ, ਬਹਿ ਜਾਣਾ ਉਹਨਾਂ ਨੇ ਛੇਤੀ ਗੱਦੀ ਤੇ, ਤੇ ਉਹਨਾਂ ਨੇ ਕਿਹੜੇ ਦੇਸ਼ ਬਾਰੇ ਮੁੱਦਾ ਨਹੀਂ ਛੇੜਿਆ? ਉਹ ਕਈਆਂ ਦੁਆਲੇ ਥੋੜ੍ਹਾ ਜਿਹਾ ਜ਼ਿਆਦਾ ਤੇ ਕੈਨੇਡਾ ਉਹਨਾਂ ਵਿੱਚੋਂ ਇੱਕ ਹੈ। ਤੇ ਮੈਂ ਕੁਝ ਦਿਨ ਪਹਿਲਾਂ ਕੁਝ ਨਿਊਜ਼ ਚੈਨਲ ਜਿਹੜੇ ਸੀ ਦੇਖ ਰਿਹਾ ਸੀ, ਭਾਰਤ ਦੇ, ਯੂਰਪ ਦੇ ਕੁਛ ਤੇ ਨਾਰਥ ਅਮਰੀਕਾ ਦੇ ਤੇ ਕੈਨੇਡੀਅਨ ਚੈਨਲ, ਔਰ ਤੁਸੀਂ ਬਲੀਵ ਕਰੋਗੇ ਇੱਕੋ ਟਾਈਮ ਸਾਰਿਆਂ ਤੇ ਇਹੋ ਡਿਸਕਸ਼ਨ ਆ ਰਹੀ ਸੀ ਕਿ ਇੰਡੀਆ ਵਾਲੇ ਐਚ ਵਨ ਵੀਜ਼ੇ ਨੂੰ ਲੈ ਕੇ ਜਿਹੜੇ ਸੀ ਉਹ ਪਿੱਟ ਰਹੇ ਸੀ, ਤੇ ਯੂਰਪ ਵਾਲੇ ਕਹਿ ਰਹੇ ਸੀ ਕਿ ਉਹ ਸਾਡੇ ਨਾਲ ਜਿਹੜਾ ਹੈ ਪਨਾਮਾ ਦੇ ਵਿੱਚ ਤੇ ਗ੍ਰੀਨਲੈਂਡ ਦੇ ਵਿੱਚ ਉਹ ਪੰਗੇ ਪਾਈ ਜਾਂਦਾ ਤੇ ਸਕੈਂਡੀਨੇਵੀਅਨ ਕੰਟਰੀਆਂ ਤੇ ਹਮਲੇ ਕਰਨੇ ਨੂੰ ਫਿਰਦਾ। ਉਹ ਇਸ ਪਾਸੇ ਨੂੰ ਬੜੇ ਉਹ ਉਹ ਸੋਚ ਕੇ ਜਿਹੜੇ ਔਖੇ ਸੀਗੇ, ਤੇ ਕੈਨੇਡੀਅਨਾਂ ਨੂੰ ਆਪਣਾ ਪੈ ਗਿਆ ਜਦੋਂ ਦਾ ਉਹਨਾਂ ਨੇ ਕਹਿ ਦਿੱਤਾ ਕਿ ਪੱਚੀ ਪਰਸੈਂਟ ਟੈਕਸ ਅਸੀਂ ਲਾ ਦੇਣਾ ਕੈਨੇਡੀਅਨ ਵਸਤਾਂ ਤੇ। ਅਸਲ ਵਿੱਚ ਡੋਨਲਡ Trump ਹੋਣਾਂ ਦੀ ਸ਼ਖਸੀਅਤ ਦੇ ਬਾਰੇ, ਚਲੋ ਉਹਨਾਂ ਨੂੰ ਚੁਣਿਆ ਅਮਰੀਕਨਾਂ ਨੇ, ਕੋਈ ਗੱਲ ਨਹੀਂ, ਰਾਸ਼ਟਰਪਤੀ ਬਣਨਗੇ ਚਾਰ ਸਾਲਾਂ ਲਈ, ਪਰ ਗੱਲ ਹੈ ਕਿ ਉਹ ਉਹਨਾਂ ਆਗੂਆਂ ਦੇ ਵਿੱਚ ਦੁਨੀਆ ਦੇ ਵਿੱਚ ਸ਼ੁਮਾਰ ਹੁੰਦੇ ਨੇ ਜਿਹੜੇ, ਜਿਵੇਂ ਅਮਿਤ ਸ਼ਾਹ ਨੇ ਕਿਹਾ ਸੀ ਨਾ ਕਿ ਚੁਣਾਵੀ ਜੁਮਲਾ ਥਾ ਉਹ, ਜੁਮਲੇ ਛੱਡਣ ਦੇ ਉਹ ਮਾਹਰ ਹੈਗੇ ਨੇ। ਜੁਮਲੇ ਦੇ ਵਿੱਚ ਫੈਕਟ ਐਂਡ ਫਿਗਰਸ ਹੋਣ ਨਾ ਹੋਣ ਇੱਕ ਵੱਖਰੀ ਗੱਲ ਹੈ। ਸੋ ਡੋਨਲਡ Trump ਹੋਣੀ ਜਿਹੜਾ ਕਹਿੰਦੇ ਕਿ ਸੌ ਬਿਲੀਅਨ ਦੀ ਸਬਸਿਡੀ ਦਿੰਦੇ ਹਾਂ ਅਸੀਂ ਇਹ ਕੈਨੇਡਾ ਵਾਲਿਆਂ ਨੂੰ। ਸਬਸਿਡੀ ਕੀ ਆ? ਉਹ ਨਹੀਂ ਇੱਥੇ ਕੋਈ ਫਾਰਮਰਾਂ ਨੂੰ ਕੋਈ ਸਪੋਰਟ ਕੀਤੀ ਹੈ ਜਾਂ ਕਿਸੇ ਹੋਰ ਨੂੰ ਸਪੋਰਟ ਕੀਤੀ। ਕਾਹਦੀ ਸਬਸਿਡੀ ਦਿੰਦੇ ਨੇ ਕੈਨੇਡਾ ਨੂੰ? ਕੀ ਕੈਨੇਡਾ ਦੀ ਰਾਖੀ ਕਰਦੇ ਨੇ ਉਹ ਜਾਂ ਕੈਨੇਡਾ ਦੇ ਵਿੱਚ ਇੰਡਸਟਰੀ ਨੂੰ ਸਪੋਰਟ ਕਰਦੇ ਨੇ? ਕੋਈ ਸਬਸਿਡੀ ਨਹੀਂ ਦਿੰਦੇ ਉਹ। ਫਰਕ ਜਿਹੜਾ ਉਹ ਗੱਲ ਕਰ ਰਹੇ ਨੇ ਉਹ ਹੈ ਟ੍ਰੇਡ ਡੈਫਿਸਿਟ। ਡੈਫਿਸਿਟ ਭਾਵ ਹੈ ਜਿੰਨਾ ਸਮਾਨ ਕੈਨੇਡਾ ਉਹਨਾਂ ਨੂੰ ਵੇਚਦਾ ਤੇ ਜਿੰਨਾ ਉਹ ਵੇਚਦੇ ਨੇ, ਉਹਦਾ ਜਿਹੜਾ ਅੰਤਰ ਹੈ ਉਹ ਟ੍ਰੇਡ ਡੈਫਿਸਿਟ ਹੁੰਦਾ। ਜ਼ਾਹਿਰਾ ਤੌਰ ਤੇ ਚਾਲੀ ਕਰੋੜ ਆਬਾਦੀ ਹੈ ਅਮਰੀਕਾ ਦੀ, ਇੱਥੇ ਦੀ ਚਾਰ ਕਰੋੜ ਹੈ ਕੈਨੇਡਾ ਦੀ, ਤੇ ਕੈਨੇਡਾ ਵਾਲੇ ਜ਼ਿਆਦਾ ਸਮਾਨ ਵੇਚਣਗੇ। ਅੱਛਾ, ਉਹ ਫਰਕ ਜਿਹੜਾ ਹੈ ਉਹ ਚਾਲੀ ਪੰਤਾਲੀ ਬਿਲੀਅਨ ਦੇ ਵਿਚਕਾਰ ਰਹਿੰਦਾ ਹੈ ਦੋ ਕੁ ਸਾਲਾਂ ਦੇ ਪਿੱਛੇ। ਦੋ ਕੁ ਸਾਲ ਪਿਛਲੇ ਅੰਕੜੇ ਦੇਖ ਲਓ ਤਾਂ ਇੱਥੇ ਕੀ ਰਹਿੰਦਾ, ਆਲਮੋਸਟ ਥੋੜ੍ਹਾ ਬਹੁਤਾ ਵੱਧ ਘੱਟ ਹੋ ਸਕਦਾ। ਉਹ ਚਾਲੀ ਪੰਤਾਲੀ ਬਿਲੀਅਨ ਦਾ ਆ ਜਿਹੜਾ ਫਰਕ ਹੈ ਸਮਝ ਆਉਂਦਾ ਵੀ ਹੈ, ਤੇ ਉਹ ਕਹਿੰਦੇ ਨੇ ਸੌ ਬਿਲੀਅਨ ਦੀ ਸਬਸਿਡੀ ਦਿੰਦੇ ਆ ਅਸੀਂ। ਅੱਛਾ, ਹੁਣ ਉਹਨਾਂ ਦੀ ਟੀਮ ਨੇ ਸੌ ਦਾ ਦੋ ਸੌ ਬਣਾ ਲਿਆ, ਉਹਨੂੰ ਕਿਵੇਂ ਘੱਟ ਕਰਨਗੇ? ਕੀ ਉਹਨਾਂ ਕੋਲ ਪਲਾਨ ਹੈ ਕੋਈ ਇਸ ਚੀਜ਼ ਦੀ? ਉਹਨਾਂ ਨੇ ਜਿਹੜੀਆਂ ਗੱਲਾਂ ਜਿਹੜੀਆਂ ਕੀਤੀਆਂ ਨੇ, ਉਹਨਾਂ ਨੂੰ ਬਹੁਤ ਸਾਰੇ ਇਕਨੋਮਿਸਟ ਨੇ ਚੈਲੰਜ ਕੀਤਾ। ਉਹਨਾਂ ਦੀ ਟੀਮ ਨੂੰ ਵੀ ਪੁੱਛਿਆ ਕਿ ਸੌ ਬਿਲੀਅਨ ਦਾ ਅੰਕੜਾ ਤੁਸੀਂ ਲਿਆ ਕਿੱਥੋਂ ਭਾਈ, ਸਾਨੂੰ ਦੱਸੋ ਤਾਂ ਸਹੀ। ਪਰ ਉਹ ਦੱਸ ਨਹੀਂ ਰਹੇ ਕਿਉਂਕਿ ਸੌ ਬਿਲੀਅਨ ਦਾ ਅੰਕੜਾ ਕਿਤੇ ਨਹੀਂ ਹੈ। ਇੱਕ ਹੋਰ ਰਿਪੋਰਟ ਆਈ ਹੈ ਜਿਹੜੀ ਇੱਕ ਬੜੀ ਤਕੜੀ ਬੈਂਕਰ ਨੇ, ਇੱਕ ਇਕਨੋਮਿਸਟ ਨੇ, ਉਹਨਾਂ ਨੇ ਇੱਕ ਰਿਪੋਰਟ ਜਾਰੀ ਕੀਤੀ। ਉਹਨਾਂ ਨੇ ਕਿਹਾ ਕਿ ਅਸੀਂ ਜਿੰਨਾ ਕੈਨੇਡੀਅਨ ਸਮਾਨ ਜਿਹੜਾ ਅਮਰੀਕਾ ਦੇ ਵਿੱਚ ਜਾਂਦਾ ਹੈ, ਉਹਦੇ ਵਿੱਚੋਂ ਜਿਹੜੀਆਂ ਕੰਪਨੀਆਂ ਦਾ ਸਮਾਨ ਜਾਂਦਾ, ਉਹਨਾਂ ਵਿੱਚੋਂ ਪਝੱਤਰ ਪਰਸੈਂਟ ਕੰਪਨੀਆਂ ਦੇ ਮਾਲਕ ਤਾਂ ਅਮਰੀਕਨ ਨੇ। ਜੇ ਤੇਲ ਤੇ ਗੈਸ ਦੀ ਗੱਲ ਕਰੀਏ, ਜਿਹੜੀਆਂ ਵੱਡੀਆਂ ਤੇਲ ਤੇ ਗੈਸ ਦੀਆਂ ਕੰਪਨੀਆਂ ਨੇ, ਉਹ ਸਾਰੀਆਂ ਅਮਰੀਕਨ ਨੇ। ਕੈਨੇਡੀਅਨ ਕੰਪਨੀ ਤੇ ਹੈ ਹੀ ਘੱਟ ਉਹਦੇ ਵਿੱਚ, ਹੈਗੀਆਂ ਛੋਟੀਆਂ ਨੇ ਉਹਨਾਂ ਦੇ ਮੁਕਾਬਲੇ। ਸੋ ਇਸ ਤਰ੍ਹਾਂ ਆਟੋਮੋਸ਼ਨ ਦੀਆਂ ਜਿਹੜੀਆਂ ਆਟੋਮੋਟਿਵ ਪਾਰਟਸ ਦੀਆਂ ਜਿਹੜੀਆਂ ਕੰਪਨੀਆਂ ਨੇ, ਉਹ ਵੀ ਅਮਰੀਕਨ ਨੇ ਜ਼ਿਆਦਾ ਮਾਲਕੀ ਉਹਨਾਂ ਦੀ। ਸੋ ਜੇ ਉਹ ਟੈਕਸ ਲਾਉਣ ਦਾ ਸੋਚ ਰਹੇ ਨੇ ਤਾਂ ਉਹਨਾਂ ਨੂੰ ਇਸ ਦੇ ਬਾਰੇ ਰੀਅਲਿਸਟਿਕ ਗਰਾਊਂਡ ਤੇ ਉਤਰ ਕੇ ਉਤਰ ਕੇ ਕੋਈ ਗੱਲ ਕਰਨੀ ਪਵੇਗੀ, ਨਹੀਂ ਐਵੇਂ ਬਲਫ ਮਾਰਨੇ ਨਾਲ ਗੱਲ ਨਹੀਂ ਬਣ ਰਹੀ। ਪਰ ਉਹਨਾਂ ਨੇ ਭਾਵੇਂ ਉੱਪਰੋਂ ਉਵੇਂ ਗੱਲ ਕੀਤੀ ਹੋਵੇ, ਕੁਛ ਕੀਤਾ ਹੋਵੇ, ਪਰ ਕੈਨੇਡੀਅਨਾਂ ਨੇ ਦੌੜ ਲਾ ਦਿੱਤੀ, ਇਨਕਲੂਡਿੰਗ ਸਾਡੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੁਣਾਂ ਨੇ ਉਹਨਾਂ ਨੂੰ ਮਿਲਣ ਚਲੇ ਗਏ। ਉੱਥੇ ਉਹਨਾਂ ਨੇ ਕਹਿਤਾ, ਉਹਨਾਂ ਨੇ ਉਹ ਗੱਲ ਤਾਂ ਕੀਤੀ ਨਹੀਂ, ਪਰ ਉਹਨਾਂ ਨੇ ਕਹਿਤਾ ਕਿ ਇਕਵੰਜਵੀਂ ਸਟੇਟ ਤੇ ਤੁਹਾਨੂੰ ਗਵਰਨਰ ਜਿਹੜਾ ਬਣਾ ਦਿੰਦੇ ਆ, ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ। ਜਸਟਿਨ ਟਰੂਡੋ ਮਿਲ ਕੇ ਆਏ, ਉਹ ਤੋਂ ਬਾਅਦ ਹੋਰਨਾਂ ਨੇ ਬਿਆਨ ਦਾਗਣੇ ਸ਼ੁਰੂ ਕਰ ਦਿੱਤੇ। ਓਨਟਾਰੀਓ ਦੇ ਪ੍ਰੀਮੀਅਰ ਕੁਝ ਹੋਰ ਕਹਿਣ ਲੱਗ ਪਏ, ਬੀਸੀ ਦੇ ਕੁਝ ਹੋਰ ਕਹਿਣ ਲੱਗ ਪਏ ਤੇ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਨੇ ਬਿਲਕੁਲ ਵੱਖਰਾ ਹੀ ਰੁਖ ਅਖਤਿਆਰ ਕਰ ਲਿਆ। ਪਰ ਇਸ ਵੇਲੇ ਜਿਹੜੀ ਗੱਲ ਹੈ ਕਿ ਉਹ ਸਾਰਿਆਂ ਨੇ ਆਪੋ ਆਪਣੇ ਤਰੀਕੇ ਨਾਲ ਘਬਰਾਹਟ ਸ਼ੋਅ ਕੀਤੀ ਹੈ। ਘਬਰਾਹਟ ਹੀ ਉਹ ਪੈਦਾ ਕਰਨੀ ਚਾਹੁੰਦੇ ਸੀ ਆਪਣੇ ਡੋਨਲਡ ਟਰੰਪ, ਤੇ ਉਸ ਵਿੱਚ ਉਹ ਡਾਢੇ ਵਾਹਵਾ ਕਾਮਯਾਬ ਹੋਏ ਨੇ। ਸੋ ਤੇਰਾਂ ਪ੍ਰੀਮੀਅਰ ਜਿਹੜੇ ਨੇ ਕੈਨੇਡਾ ਦੇ, ਉਹਨਾਂ ਦੀ ਮੀਟਿੰਗ ਹੈ ਜਸਟਿਨ ਟਰੂਡੋ ਹੁਣਾਂ ਦੇ ਨਾਲ। ਉੱਥੇ ਹੁਣ ਹੁਣ ਨੈਸ਼ਨਲਿਸਟਿਕ ਏਜੰਡਾ ਜਿਹੜਾ ਉਹ ਅੱਗੇ ਲਿਆਂਦਾ ਜਾ ਰਿਹਾ ਕਿ ਭਾਈ ਰਾਸ਼ਟਰੀ ਹਿੱਤ ਦੀ ਗੱਲ ਕਰੋ, ਆਪੋ ਆਪਣੀ ਡਫਲੀ ਨਾ ਵਜਾਓ। ਤੇ ਖਾਸ ਤੌਰ ਤੇ ਡੈਨੀਅਲ ਸਮਿਥ ਹੋਣਾਂ ਦੀ ਵਿਰੋਧਤਾ ਜਿਹੜੀ ਇਸ ਗੱਲੋਂ ਹੋ ਰਹੀ ਹੈ ਕਿ ਤੁਸੀਂ ਜਾ ਕੇ ਸਿਰਫ ਅਲਬਰਟਾ ਦੀ ਗੱਲ ਕਰੀ ਜਾ ਰਹੇ ਹੋ। ਤੁਸੀਂ ਉਹਨਾਂ ਨੂੰ ਇਹ ਕਹਿ ਰਹੇ ਹੋ ਡੋਨਲਡ ਟਰੰਪ ਦੀ ਟੀਮ ਨੂੰ ਕਿ ਤੇਲ ਤੇ ਗੈਸ ਤੇ ਤੁਸੀਂ ਇਹ ਇਹ ਨਾ ਲਾਇਓ ਜਿਹੜਾ ਤੁਸੀਂ ਲਾਉਣ ਦੀ ਗੱਲ ਕਰ ਰਹੇ। ਇਹਦਾ ਮਤਲਬ ਬਾਕੀ ਚੀਜ਼ਾਂ ਤੇ ਓਕੇ ਆ ਜੇ ਇਹਨਾਂ ਨੂੰ ਹੋ ਜਾਵੇ ਤਾਂ। ਉਹ ਕਹਿੰਦੇ ਜੀ ਅਲਬਰਟਾ ਦੇ ਤੇਲ ਵਾਲੇ ਨਾਲ ਗੱਲ ਕਰੋ, ਤੇ ਓਂਟੇਰੀਓ ਵਾਲੇ ਵਾਲੇ ਕਹਿੰਦੇ ਨੇ ਕਿ ਸਾਡੇ ਜਿਹੜੇ ਆਟੋਮੋਟਿਵ ਪਾਰਟਸ ਹੈਗੇ ਨੇ ਜਾਂ ਬਿਜਲੀ ਜਿਹੜੀ ਅਸੀਂ ਵੇਚਦੇ ਹਾਂ, ਉਹਦੀ ਗੱਲ ਨਾ ਕਰਿਓ। ਪਰ ਹੁਣ ਸਾਰੇ ਜਿਹੜੇ ਨਾ ਟੀਮ ਕੈਨੇਡਾ ਅਪਰੋਚ ਦੀ ਗੱਲ ਕਰਨ ਲੱਗੇ ਨੇ ਤੇ ਕਿ ਇਹ ਸਾਂਝੇ ਤੌਰ ਤੇ ਜਿਹੜੀ ਗੱਲ ਹੈ ਕੀਤੀ ਜਾਵੇ, ਭਾਈ ਆਪੋ ਆਪਣੀ ਡਫਲੀ ਨਾ ਵਜਾਈ ਜਾਵੇ। ਡੋਨਲਡ ਟਰੰਪ ਇਹੀ ਚਾਹੁੰਦੇ ਸੀ ਤੇ ਇਹਦੇ ਵਿੱਚ ਉਹ ਕਾਮਯਾਬ ਹੋ ਗਏ ਨੇ। ਡੈਨੀਅਲ ਸਮਿਥ ਆਪਣੇ ਤੌਰ ਤੇ ਪਹਿਲੇ ਪ੍ਰੀਮੀਅਰ ਨੇ ਅਲਬਰਟਾ ਦੇ, ਕੈਨੇਡਾ ਦੇ ਪਹਿਲੇ ਪ੍ਰੀਮੀਅਰ ਨੇ ਜਿਹੜੇ ਜਾ ਕੇ ਡੋਨਲਡ ਟਰੰਪ ਨੂੰ ਮਿਲ ਕੇ ਆਏ ਨੇ, ਜਿੱਥੇ ਜਸਟਿਨ ਟਰੂਡੋ ਉਹਨਾਂ ਦੇ ਜਿਹੜਾ ਰਿਜ਼ੋਰਟ ਹੈ ਉੱਥੇ ਜਾ ਕੇ ਮਿਲੇ ਸੀ। ਪਰ ਹੁਣ ਜਸਟ ਉਹਨਾਂ ਕਿਸੇ ਨੂੰ ਵੀ, ਨਾ ਜਸਟਿਨ ਟਰੂਡੋ ਨੂੰ ਨਾ ਡੈਨੀਅਲ ਸਮਿਥ ਨੂੰ ਕੋਈ ਜਵਾਬ ਨਹੀਂ ਦਿੱਤਾ ਡੋਨਲਡ ਟਰੰਪ ਨੇ ਕਿ ਮੈਂ ਲਾਵਾਂਗਾ ਜਾਂ ਨਹੀਂ ਲਾਵਾਂਗਾ। ਪਰ ਅਸਲੀਅਤ ਜਿਹੜੀ ਗੱਲ ਇਹ ਹੈ ਕਿ ਇਸ ਮਾਮਲੇ ਦੇ ਵਿੱਚ ਸਾਰੇ ਹੀ ਹਿੱਲੇ ਹੋਏ ਨੇ ਸਾਡੇ ਪੋਲੀਟੀਸ਼ੀਅਨ, ਕੀ ਸਾਡੀ ਰੂਲਿੰਗ ਪਾਰਟੀ, ਕੀ ਸਾਡੀ ਸੂਬਾਈ ਸਰਕਾਰਾਂ ਤੇ ਕੀ ਸਾਡੀਆਂ ਵਿਰੋਧੀ ਧਿਰਾਂ, ਜਿਨ੍ਹਾਂ ਵਿੱਚ ਜਗਮੀਤ ਸਿੰਘ ਉਹ ਵੀ ਕੁਝ ਕਦੇ ਕੁਝ ਕਹਿੰਦੇ ਨੇ, ਪੀਅਰ ਪੋਲੀਐਵ ਕਦੇ ਕੁਝ ਕਹਿੰਦੇ ਨੇ, ਇੱਕ ਦੂਸਰੇ ਵੱਲੋਂ ਉਂਗਲਾਂ ਕਰਦੇ ਜਾ ਰਹੇ ਨੇ ਸਾਰੇ। ਪਰ ਮੈਂ ਸਮਝਦਾ ਕਿ ਥੋੜ੍ਹਾ ਜਿਹਾ ਇੰਤਜ਼ਾਰ ਕਰ ਲੈਣਾ ਚਾਹੀਦਾ।